ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਇੱਥੇ ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਵੱਜੇ ਨੇ ਛੇ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ। ਤੇ ਅਗਰ ਤੁਹਾਨੂੰ ਕੁਕਿੰਗ 'ਚ ਕੁਕਿੰਗ 'ਚ ਇੰਟਰਸਟ ਆ ਤਾਂ ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਤੇ ਮੈਂ ਇੱਥੇ ਹੁਣ ਦੁੱਧ ਪੁਣ ਕੇ ਹਟੀ ਸੀ ਜੀ, ਜਿਹੜਾ ਆਪਾਂ ਦਿਨ ਦੇ ਟਾਈਮ ਦੁੱਧ ਰੱਖਣਾ ਹੁੰਦਾ, ਅਰਮਾਨ ਦਾ ਵੀ, ਪੀਣ ਦਾ ਤੇ ਘਰ ਲਈ ਚਾਹ ਵਗੈਰਾ ਲਈ ਵੀ। ਪੁਣ ਕੇ ਮੈਂ ਉਹਨੂੰ ਸਾਈਡ ਤੇ ਰੱਖਤਾ। ਤੇ ਇੱਥੇ ਹੁਣ ਮੈਂ ਜਿਹੜੀ ਦਹੀਂ ਆ, ਦਹੀਂ ਨੂੰ ਮਤਲਬ ਥੋੜ੍ਹਾ ਜਿਹਾ ਖਾਣ ਲਈ ਅਲੱਗ ਕੱਢ ਲਈ ਆ। ਜਿਹੜੀ ਆਪਾਂ ਹਾਂਡੀ ਲਿਆ ਕੇ ਰੱਖੀ ਹੋਈ ਆ ਦਹੀਂ ਦੀ, ਇਹਦੇ ਵਿੱਚ ਦਹੀਂ ਜਿਹੜੀ ਆ ਖੱਟੀ ਨਹੀਂ ਹੁੰਦੀ, ਦਿਨੇ ਜੀ ਸਮੈਲ ਜਿਹੀ ਨਹੀਂ ਆਉਂਦੀ। ਇਹਦੇ ਵਿੱਚ ਪਾ ਕੇ ਮੈਂ ਫਰਿੱਜ 'ਚ ਰੱਖ ਦਿੰਦੀ ਹਾਂ। ਜਿਹੜਾ ਸਟੀਲ ਦਾ ਭਾਂਡਾ ਹੁੰਦਾ ਹੈ ਨਾ, ਉਹਦੇ ਵਿੱਚ ਫੇਰ ਵੀ ਥੋੜ੍ਹੀ ਜਿਹੀ ਕੜੱਤਣ ਜਿਹੀ ਆ ਜਾਂਦੀ ਆ, ਹਮਕ ਜਿਹੀ ਆਉਣ ਲੱਗ ਜਾਂਦੀ ਆ। ਅਤੇ ਇੱਥੇ ਹੁਣ ਮੈਂ ਜਿਹੜੀ ਬਾਕੀ ਦਹੀਂ ਬਚ ਗਈ ਸੀ ਜੀ, ਇਹ ਗੜਵੇ ਦੇ ਵਿੱਚ ਪਾ ਰਹੀ ਹਾਂ ਠੰਡਾ ਪਾਣੀ ਮੈਂ। ਅਤੇ ਇਹ ਜੱਗ ਆਪਾਂ ਫਰਿੱਜ 'ਚ ਉੱਪਰ ਰੱਖਿਆ ਹੋਇਆ ਸੀ ਅਤੇ ਇਹਦੇ ਵਿੱਚ ਬਰਫ਼ ਜੰਮ ਗਈ ਸੀ। ਫਿਰ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਜਿਹੜੀ ਬਰਫ਼ ਆ ਉਹ ਵਿੱਚ ਪਾਤੀ ਸੀ। ਅਤੇ ਜਿਹੜਾ ਕੰਚ ਦਾ ਜੱਗ ਹੈ ਜੀ, ਇਹ ਮੇਰੇ ਅਠਾਰਾਂ ਸਾਲ ਹੋ ਗਏ ਮਤਲਬ ਇਸਨੂੰ, ਮੇਰਾ ਇਹ ਸੈੱਟ ਸੀਗਾ, ਸਕੰਜਵੀ ਸੈੱਟ ਸੀਗਾ, ਨਾਲ ਇਹਦੇ ਗਲਾਸ ਸੀ, ਗਲਾਸ ਇਹਦੇ ਸਾਰੇ ਫੁੱਟ ਗਏ ਨੇ ਅਤੇ ਜੱਗ ਰਹਿ ਗਿਆ ਸੀ। ਅਤੇ ਹੁਣ ਮੈਂ ਇਹਨੂੰ ਮਤਲਬ ਇਸ ਵਾਰੀ ਕੱਢ ਲਿਆ, ਮੈਂ ਕਿਹਾ ਚਲੋ ਬਹੁਤ ਟਾਈਮ ਹੋ ਗਿਆ ਇਹਨੂੰ ਪਏ ਨੂੰ। ਅਤੇ ਆਪਾਂ ਇਹ 'ਚ ਪਾਣੀ ਪੂਣੀ ਪਾ ਕੇ ਫਰਿੱਜ 'ਚ ਰੱਖ ਲਈਦਾ। ਅਤੇ ਇੱਕ ਦੋ ਜੱਗ ਮੈਂ ਪਲਾਸਟਿਕ ਦੇ ਹੋਰ ਲਿਆਂਦੇ ਸੀਗੇ, ਅਤੇ ਮੈਂ ਕਿਹਾ ਚਲੋ ਫਾਲਤੂ ਪਿਆ ਕਾਫੀ ਟਾਈਮ ਦਾ, ਵੀ ਆਪਾਂ ਇਹਨੂੰ ਹੁਣ ਇਸਤੇਮਾਲ ਕਰ ਲੈਂਦੇ ਹਾਂ। ਅਤੇ ਇੱਥੇ ਮੈਂ ਜੀ ਦੁਬਾਰਾ ਪਾਣੀ ਜਿਹੜਾ ਗਾ ਉਹ ਘੋਲ ਕੇ ਇਹਦੇ ਵਿੱਚ ਬਰਫ਼ ਦੇ ਵਿੱਚ ਪਾ ਤਾ ਸੀ। ਆਪਣੇ ਜੀ ਫਿਲਟਰ ਹਾਲੇ ਹੈ ਨਹੀਂ ਗਾ, ਅਤੇ ਅਸੀਂ ਸੋਚਿਆ ਸੀ ਫਿਲਟਰ ਲਿਆਵਾਂਗੇ ਦੂਸਰਾ ਬਿਨਾਂ ਬਿਜਲੀ ਤੋਂ। ਅਤੇ ਇੱਥੇ ਜੀ ਮਧਾਣੀ ਚੱਕੀ ਸੀ ਥੱਲਿਓਂ, ਛੋਟੀ ਮਧਾਣੀ ਹੈ ਜਿਹੜੀ ਗੜਬੇ ਦੇ ਵਿੱਚ ਹੀ ਫਿੱਟ ਹੋ ਜਾਂਦੀ ਆ। ਇਹਨੂੰ ਮੈਂ ਦੁੱਧ ਰਿੜਕਣ ਤੋਂ ਬਾਅਦ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ ਥੱਲੇ ਰੱਖ ਦਿੰਦੇ ਹਾਂ, ਜਦੋਂ ਲਾਉਣੀ ਹੁੰਦੀ ਆ ਦੁਬਾਰਾ ਫੇਰ ਧੋ ਕੇ ਆਪਾਂ ਇਹਨੂੰ ਉਹਦੇ ਵਿੱਚ ਲਾ ਦਿੰਦੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਗੜਵਾ, ਇਹਦੇ ਵਿੱਚ ਛੋਟੀ ਜਿਹੀ ਮਧਾਣੀ ਹੈ, ਜਾਣੀ ਕਿ ਆਪਣੇ ਛੋਟੇ ਜਿਹੇ ਪਰਿਵਾਰ ਲਈ ਥੋੜ੍ਹੀ ਜਿਹੀ ਲੱਸੀ ਰਿੜਕਣੀ ਹੋਵੇ ਤਾਂ ਉਹਦੇ ਲਈ ਵਧੀਆ ਗੀ। ਵੱਡੀ ਮਧਾਣੀ ਵੀ ਜੀ ਆਪਣੀ ਹੈਗੀ ਹੈ, ਵੱਡੀ ਮਧਾਣੀ ਜਿਵੇਂ ਸੁੱਚ ਖੋਲ੍ਹਣੀ ਹੋਵੇ, ਜ਼ਿਆਦਾ ਦੁੱਧ ਰਿੜਕਣਾ ਹੋਵੇ, ਉਦੋਂ ਹੀ ਆਪਾਂ ਕੱਢਦੇ ਹਾਂ। ਅਤੇ ਜਿਹੜੀ ਮੈਂ ਤਾਰ ਟੰਗ ਰਹੀ ਹਾਂ ਜੀ, ਇਹ ਆਪਾਂ ਪੱਖੀ ਲਗਵਾਈ ਆ, ਜਿਹਨੂੰ ਐਗਜ਼ੌਸਟ ਪੈਨ ਫੈਨ ਕਹਿ ਦਿੰਦੇ ਨੇ ਆਪਾਂ। ਇਹ ਆਪਾਂ ਉੱਪਰ ਨਹੀਂ ਲਗਵਾਇਆ ਜੀ, ਟਾਕੀ 'ਚ ਹੀ ਲਗਵਾਇਆ, ਸਾਡੇ ਚੰਡੀਗੜ੍ਹ ਵੀ ਇੱਦਾਂ ਹੀ ਲਗਵਾਇਆ ਹੋਇਆ ਸੀ। ਅਤੇ ਇਹਦੀ ਤਾਰ ਦਾ ਜਿਹੜਾ ਪਲੱਗ ਆ ਉਹ ਮੇਰੇ ਕੋਲ ਪਿਆ ਗਾ, ਬਸ ਲਗਾਉਣ ਦਾ ਟਾਈਮ ਹੀ ਨਹੀਂ ਮਿਲਦਾ। ਪਲੱਗ ਮੇਰੇ ਕੋਲ ਐਕਸਟਰਾ ਇੱਕ ਪਿਆ ਸੀਗਾ।
ਅਤੇ ਜਦੋਂ ਕੰਮ ਕਰਦੇ ਹਾਂ ਆਪਾਂ ਉਹਨੂੰ ਚਲਾ ਲੈਂਦੇ ਹਾਂ ਵੀ ਤਾਂ ਕਿ ਅੰਦਰ ਜਿਹੜੀ ਗਰਮ ਹਵਾ ਹੈ ਨਾ ਉਹ ਬਾਹਰ ਨਿਕਲਦੀ ਰਹੇ। ਅਤੇ ਇੱਥੇ ਹੁਣ ਮੈਂ ਰੱਖ ਰਹੀ ਹਾਂ ਜੀ ਚਾਹ। ਅਰਮਾਨ ਦੇ ਡੈਡੀ ਕਹਿੰਦੇ ਵੀ ਥੋੜ੍ਹੀ ਚਾਹ ਮੈਨੂੰ ਚਾਹੀਦੀ ਆ, ਅਤੇ ਮੈਂ ਚਾਹ ਬਣਾ ਰਹੀ ਸੀ ਅਤੇ ਮੈਂ ਕਿਹਾ ਵੀ ਚਲੋ ਵੀ ਨਾਲ ਨਾਲ ਵੀ ਆਪਾਂ ਆਪਦੇ ਇੱਧਰ ਦਾ ਕੰਮ ਕਰ ਲੈਂਦੇ ਹਾਂ। ਇੱਥੇ ਜੀ ਹੁਣ ਮੇਰੀ ਚਾਹ ਬਣ ਗਈ ਸੀ, ਚਾਹ ਪੁਣ ਕੇ ਲੱਸੀ ਵੀ ਮੇਰੀ ਰਿੜਕੀ ਗਈ ਸੀ ਅਤੇ ਮੈਂ ਕਿਹਾ ਵੀ ਚਲੋ ਹੁਣ ਮੈਂ ਨਾਲ ਦੀ ਨਾਲ ਮੱਖਣ ਵੀ ਕੱਢ ਲਵਾਂ, ਕਿਉਂਕਿ ਫਿਰ ਉਹ ਤੋਂ ਬਾਅਦ ਐਂ ਹੁੰਦਾ ਵੀ ਜਿਹੜੀ ਲੱਸੀ ਆਪਾਂ ਰਾਤ ਵਾਸਤੇ ਰੱਖਣੀ ਹੁੰਦੀ ਆ ਉਹਨੂੰ ਅਲੱਗ ਭਾਂਡੇ 'ਚ ਪਾ ਕੇ ਜੀ ਫਰਿੱਜ 'ਚ ਲਾ ਦਈਦਾ, ਜਿਹੜੀ ਆਪਾਂ ਪੀਣੀ ਹੁੰਦੀ ਆ ਉਹਨੂੰ ਅਲੱਗ ਆਪਾਂ ਰੱਖ ਲਈਦਾ। ਅਤੇ ਬਾਕੀ ਪਹਿਲਾਂ ਅਸੀਂ ਜੀ ਵੈਸੇ ਜਿਵੇਂ ਦਹੀਂ ਹੁੰਦੀ ਆ ਉਹਦੇ ਵਿੱਚ ਹੀ ਮਧਾਣੀ ਮਾੜੀ ਜਿਹੀ ਘੁਮਾ ਕੇ ਲੱਸੀ ਬਣਾ ਲੈਂਦੇ ਸੀ, ਪਰ ਉਹ ਲੱਸੀ ਦਾ ਇੰਨਾ ਸਵਾਦ ਨਹੀਂ ਆਉਂਦਾ ਜਿੰਨਾ ਇਹ ਲੱਸੀ ਦਾ ਆਉਂਦਾ ਹੈ ਨਾ, ਜਿਹੜੀ ਆਪਾਂ ਚੰਗੀ ਤਰ੍ਹਾਂ ਰਿੜਕ ਕੇ ਮੱਖਣ ਅਲੱਗ ਕਰਦੇ ਹਾਂ, ਇਹਦਾ ਸਵਾਦ ਹੀ ਵੱਖਰਾ ਹੁੰਦਾ। ਅਤੇ ਇੱਥੇ ਨਾਲੇ ਥੋੜ੍ਹਾ ਜਿਹਾ ਫਿਰ ਮੱਖਣ ਨਿਕਲ ਆਉਂਦਾ, ਜਿਵੇਂ ਅਰਮਾਨ ਨੂੰ ਦਾਲ ਸਬਜ਼ੀ ਦੇ ਵਿੱਚ ਪਾ ਦਿੰਦੇ ਆਗੇ ਵੀ ਚਲੋ ਬੱਚਾ ਉਹਨੂੰ ਗਰੋਥ ਦੀ ਲੋੜ ਆ ਹੈ ਨਾ। ਵੈਸੇ ਤਾਂ ਦੇਸੀ ਘਿਓ ਵੀ ਜੀ ਮੈਂ ਉਹਦੇ ਵਾਸਤੇ ਬਣਾ ਕੇ ਰੱਖਦੀ ਹਾਂ, ਜਿਹੜਾ ਆਪਾਂ ਦੁੱਧ ਗਰਮ ਕਰਦੇ ਹਾਂ ਦਿਨੇ ਚਾਹ ਵਾਸਤੇ, ਉਹਦੀ ਮਲਾਈ ਉਤਾਰ ਲੈਂਦੀ ਹਾਂ, ਉਹਦਾ ਅਲੱਗ ਆਪਾਂ ਦੇਸੀ ਘਿਓ ਬਣਾ ਲੈਂਦੇ ਹੁੰਦੇ ਹਾਂ, ਜਿਹੜਾ ਲੱਸੀ ਉੱਤੋਂ ਮੱਖਣ ਉਤਰਦਾ ਉਹ ਆਪਾਂ ਅਲੱਗ ਉਹਨੂੰ ਖਾਣ ਨੂੰ ਦੇ ਦਿੰਦੇ ਹੁੰਦੇ ਹਾਂ। ਅਤੇ ਵੀ ਆਹੀ ਉਮਰ ਆ ਹੈ ਨਾ, ਬਾਕੀ ਫਿਰ ਸਾਰੀ ਉਮਰ ਬੱਚੇ ਨੇ ਮਿਹਨਤ ਕਰਨੀ ਹੈਗੀ। ਅਤੇ ਬਾਕੀ ਇੱਥੇ ਲ ਮੱਖਣ ਵਗੈਰਾ ਮੇਰਾ ਨਿਕਲ ਗਿਆ ਸੀ ਜੀ, ਅਤੇ ਲੱਸੀ ਆਪਾਂ ਥੋੜ੍ਹੀ ਜ਼ਿਆਦਾ ਨਹੀਂ ਰਿੜਕਦੇ, ਥੋੜ੍ਹੀ ਰਿੜਕਦੇ ਹਾਂ, ਤੁਸੀਂ ਦੇਖ ਸਕਦੇ ਹੋ ਅੱਧਾ ਕੁ ਗੜਬਾ ਗਾ। ਅਤੇ ਇਹਦੇ ਵਿੱਚੋਂ ਫਿਰ ਗਾੜ੍ਹੀ ਲੱਸੀ ਹੁੰਦੀ ਆ, ਇਹਦੇ ਵਿੱਚੋਂ ਥੋੜ੍ਹੀ ਲੱਸੀ ਮੈਂ ਅੱਡ ਕੱਢ ਲੈਂਦੀ ਹਾਂ ਸ਼ਾਮ ਵਾਸਤੇ, ਅਤੇ ਜਾਂ ਕਈ ਵਾਰ ਦਿਨ ਦੇ ਟਾਈਮ ਵੀ ਪੀ ਲਈਦੀ ਆ ਦੁਪਹਿਰੇ ਰੋਟੀ ਵਗੈਰਾ ਨਾਲ। ਅਤੇ ਅੱਧੀ ਜਿਹੜੀ ਰਹਿ ਜਾਂਦੀ ਆ ਉਹਦੇ ਵਿੱਚ ਨੂਣ ਪਾ ਕੇ ਆਪਾਂ ਠੰਡਾ ਪਾਣੀ ਪਾ ਲੈਂਦੇ ਹੁੰਦੇ, ਫਿਰ ਸਵੇਰੇ ਸਵੇਰੇ ਉਹ ਲੱਸੀ ਪੀ ਲੈਂਦੇ ਹਾਂ। ਅਤੇ ਉਹਦੇ ਨਾਲ ਫਿਰ ਐਂ ਚਲੋ ਰੋਟੀ ਵਧੀਆ ਲੱਗਦੀ ਆ। ਸਰਦੀਆਂ 'ਚ ਤਾਂ ਚਲੋ ਸਰ ਜਾਂਦਾ, ਸਰਦੀਆਂ ਜਿਵੇਂ ਸਾਗ ਵਗੈਰਾ ਹੋਵੇ ਫਿਰ ਤਾਂ ਲੱਸੀ ਵਧੀਆ ਲੱਗਦੀ ਹੈ, ਜਾਂ ਮੇਥੇ ਵਾਲੀ ਰੋਟੀ ਹੋਵੇ ਜਾਂ ਆਲੂ ਵਾਲੀ ਰੋਟੀ ਹੋਵੇ ਹੈ ਨਾ, ਪਰੌਂਠੇ ਹੋਣ। ਅਤੇ ਵੈਸੇ ਸਰਦੀਆਂ 'ਚ ਅਸੀਂ ਲੱਸੀ ਘੱਟ ਬਣਾਉਂਦੇ ਹਾਂ, ਗਰਮੀਆਂ 'ਚ ਤਾਂ ਐਂ ਹੁੰਦਾ ਵੀ ਡੇਲੀ ਲੱਸੀ ਹੋਵੇ ਹੀ ਹੋਵੇ। ਅਤੇ ਲਓ ਜੀ, ਇੱਥੇ ਮੇਰਾ ਜਿਹੜਾ ਮੱਖਣ ਆ ਮੈਂ ਉਹ ਵੀ ਕੱਢ ਲਿਆ ਗਾ ਨਾ ਦਹੀਂ ਦੇ ਉੱਤੋਂ। ਅਤੇ ਮੱਖਣ ਤਾਂ ਜੀ ਐਂ ਥੋੜ੍ਹਾ ਡੇਲੀ ਥੋੜ੍ਹਾ ਥੋੜ੍ਹਾ ਨਿਕਲਦਾ, ਅਤੇ ਫਿਰ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਦਾਲ ਸਬਜ਼ੀ 'ਚ ਪਾ ਕੇ ਚਲੋ ਉਹਦੇ ਨਾਲ ਦਾਲ ਸਬਜ਼ੀ ਦਾ ਟੇਸਟ ਜਿਹਾ ਬਣ ਜਾਂਦਾ। ਅਤੇ ਲਓ ਜੀ, ਹੁਣ ਮੈਂ ਇੱਥੇ ਜਿਹੜਾ ਮੱਖਣ ਕੱਢ ਕੇ ਅਤੇ ਮੈਂ ਇਹਨੂੰ ਲੱਸੀ ਨੂੰ ਢੱਕਤਾ। ਅਤੇ ਇੱਥੇ ਜੀ ਹੁਣ ਮੈਂ ਲੱਗੀ ਜਿਹੜਾ ਕੱਪੜਾ ਪਿਆ ਹੁੰਦਾ ਰਸੋਈ ਦੇ ਵਿੱਚ ਸੈਲਫ ਸਾਫ਼ ਕਰਨ ਵਾਲਾ, ਉਹਨੂੰ ਧੋ ਕੇ ਜਿਹੜਾ ਇਹ ਗੜਵਾ ਜੀ ਇਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਫਿਰ ਮੈਂ ਸਾਫ਼ ਕਰਤਾ ਸੀਗਾ, ਕਿਉਂਕਿ ਇਹ ਕਾਰਨ ਇਹ ਹੈ ਜੀ ਫਿਰ ਲੱਸੀ ਦੇ ਛਿੱਟੇ ਜਿਹੇ ਪਏ ਹੁੰਦੇ ਆ ਹੈ ਨਾ, ਫਿਰ ਨਹੀਂ ਤਾਂ ਤੁਹਾਨੂੰ ਪਤਾ ਲੱਸੀ 'ਤੇ ਮੱਖੀ ਬਹੁਤ ਛੇਤੀ ਬਹਿੰਦੀ ਆ, ਤਾਂ ਕਰਕੇ ਫਿਰ ਐਂ ਚੰਗਾ ਹੀ ਨਹੀਂ ਲੱਗਦਾ, ਤਾਂ ਕਰਕੇ ਮੈਂ ਸਾਫ਼ ਜਿਹਾ ਕਰਤਾ ਇਹਨੂੰ। ਇੱਥੋਂ ਇੱਥੇ ਵੀ ਤੁਪਕੇ ਜਿਹੇ ਇੱਕ ਦੋ ਲੱਸੀ ਦੇ ਗਿਰੇ ਸੀ, ਫਿਰ ਮੈਂ ਇੱਥੋਂ ਸੈਲਫ ਵੀ ਸਾਫ਼ ਕਰਤੀ ਆ।
ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਕੱਪੜਾ ਧੋ ਕੇ ਜਿਹੜਾ ਸਾਈਡ 'ਤੇ ਰੱਖਤਾ ਸੀਗਾ। ਤੇ ਬਾਕੀ ਮੈਂ ਸੋਚ ਰਹੀ ਸੀਗੀ ਵੀ ਲੱਸੀ ਕਾਹਦੇ ਵਿੱਚ ਕੱਢਾਂ, ਇੱਥੇ ਮੈਂ ਇਹ ਸੋਚ ਰਹੀ ਸੀਗੀ। ਤੇ ਫਿਰ ਮੇਰੇ ਦਿਮਾਗ ਵਿੱਚ ਆਇਆ ਵੀ ਨੀਚੇ ਬਾਲਟੀ ਪਈ ਹੈ ਪਲਾਸਟਿਕ ਦੀ, ਬਾਲਟੀ ਥੋੜ੍ਹੀ ਜਿਹੀ ਛੋਟੀ, ਇਹ ਵੱਡੀ ਹੈਗੀ ਥੋੜ੍ਹੀ ਜਿਹੀ। ਇਹ ਪੰਜ ਕਿੱਲੋ ਦਾ ਜੀ ਘਿਓ, ਵੇਰਕਾ ਦਾ ਘਿਓ ਵਾਲੀ ਖਾਲੀ ਹੋਈ ਵੀ ਹੈ। ਮੇਰੀ ਮੰਮੀ ਨਾਨਕੇ ਗਏ ਸੀ ਮੇਰੇ ਮਾਮਾ ਜੀ ਦੇ, ਉਹਨਾਂ ਦੀ ਜਾਨੀ ਕਿ ਮੇਰੀ ਮਾਸੀ ਵਰਗੀਆਂ ਬਾਕੀ ਵੀ ਉਹਨਾਂ ਕੋਲੋਂ ਲਿਆਂਦੇ ਨੇ ਵੀ ਜਿਵੇਂ ਇੱਦਾਂ ਦੇ ਖੁੱਲ੍ਹੇ ਡੁੱਲੇ ਭਾਂਡੇ ਜਿਹੇ ਕਾਫੀ ਪਏ ਹੁੰਦੇ ਉਹਨਾਂ ਕੋਲ, ਕਿਉਂਕਿ ਉਹਨਾਂ ਨੇ ਦੁਕਾਨ ਵੀ ਕੀਤੀ ਹੋਈ ਹੈ ਜੀ ਸਪਰੇਅ ਵਗੈਰਾ ਦੀ ਵੀ। ਤੇ ਫਿਰ ਉਹ ਉੱਥੋਂ ਲਿਆਈ ਸੀ ਇਹ। ਅਤੇ ਇਹ 'ਚ ਹੁਣ ਮੈਂ ਲੱਸੀ ਕੱਢ ਦਿੰਦੀ ਹੁੰਦੀ ਹਾਂ, ਕਿਉਂਕਿ ਪਲਾਸਟਿਕ ਹੋ ਗਿਆ ਜਾਂ ਕੰਚ ਹੋ ਗਿਆ, ਉਹਦੇ ਵਿੱਚ ਆਪਾਂ ਲੱਸੀ ਕੱਢ ਕੇ ਰੱਖਦੇ ਹਾਂ ਤਾਂ ਹੈ ਨਾ ਕੜੱਤਣ ਜਿਹੀ ਨਹੀਂ ਆਉਂਦੀ ਲੱਸੀ 'ਚ। ਬਾਕੀ ਢੱਕ ਕੇ ਹੁਣ ਮੈਂ ਰੱਖੀ ਰੱਖਣ ਗਈ ਸੀ ਫਰਿੱਜ ਦੇ ਵਿੱਚ, ਫਿਰ ਨਹੀਂ ਤਾਂ ਜਿਹੜਾ ਦੁੱਧ ਪਿਆ ਹੁੰਦਾ ਜੀ ਉਹਦਾ ਖੱਟਾ ਹੋਣ ਦਾ ਡਰ ਹੁੰਦਾ, ਇਸ ਕਰਕੇ ਲੱਸੀ ਫਰਿੱਜ ਦੇ ਵਿੱਚ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਤੇ ਲਓ ਜੀ, ਜਿਹੜੀ ਬਰਫ਼ ਬਾਕੀ ਬਚਦੀ ਸੀਗੀ ਜੱਗ ਦੇ ਵਿੱਚ, ਮੈਂ ਉਹ ਵੀ ਮਤਲਬ ਕਿ ਵਿੱਚ ਪਾਤੀ ਆ। ਤੇ ਇੱਥੇ ਹੁਣ ਮੈਂ ਪਾਣੀ ਜਿਹੜਾ ਫਰਿੱਜ ਭਰ ਕੇ ਲਾਉਣ ਲੱਗੀ ਸੀ। ਹਾਂਜੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਆਪਣੇ ਫਿਲਟਰ ਵਾਲੇ ਹੈ ਨਹੀਂ ਗਾ। ਇੱਕ ਪਿਓਰ it ਦਾ ਆਉਂਦਾ ਜੀ ਬਿਨਾਂ ਬਿਜਲੀ ਤੋਂ, ਤੇ ਉਹਦੀ ਕਿੱਟ ਚੇਂਜ ਹੋ ਜਾਂਦੀ ਹੈਗੀ। ਉਹ ਸੋਚਿਆ ਗਾ ਵੀ ਮੈਂ ਹੁਣ ਲੈ ਕੇ ਆਵਾਂਗੀ, ਕਿਉਂਕਿ ਉਹ ਲਿਆਉਣਾ ਹੀ ਪਏਗਾ। ਜਿਹੜਾ ਆਪਣਾ ਪਾਣੀ ਆ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਹੈਗਾ ਮਿੱਟੀ ਜਿਹੀ ਆਉਂਦੀ ਆ, ਤੇ ਫਿਰ ਤੁਹਾਨੂੰ ਪਤਾ ਵੀ ਹੈ ਨਾ ਵੀ ਅੱਗੇ ਜਾ ਕੇ ਪੱਥਰੀ ਪੁੱਥਰੀ ਦੀ ਪ੍ਰੋਬਲਮ ਬੜੀ ਆਉਂਦੀ ਹੈ ਅਗਰ ਪਾਣੀ ਸਾਫ਼ ਨਾ ਹੋਵੇ। ਤੇ ਲਓ ਜੀ, ਹੁਣ ਇੱਥੇ ਮੈਂ ਆ ਗਈ ਸੀ ਬਾਹਰ। ਬਾਹਰ ਆਪਾਂ ਪਿਆਇਆ ਸੀ ਆਟਾ, ਆਟਾ ਖਤਮ ਹੋ ਗਿਆ ਸੀਗਾ। ਤੇ ਮੇਰੀ ਇੱਕ ਆਦਤ ਆ, ਜਦੋਂ ਵੀ ਆਟਾ ਭਿਉਂਦੇ ਆਗੇ ਤਾਂ ਮੈਂ ਢੋਲ ਜਿਹੜਾ ਗਾ ਹਮੇਸ਼ਾ ਧੋ ਕੇ ਹੀ ਦੁਬਾਰਾ ਉਹ 'ਚ ਆਟਾ ਪਾਉਂਦੀ ਹਾਂ, ਫਿਰ ਮੈਨੂੰ ਵਹਿਮ ਜਿਹਾ ਰਹਿੰਦਾ ਗਾ। ਇੱਕ ਅੱਜ ਕੱਲ੍ਹ ਮੌਸਮ ਜਿਵੇਂ ਹੁਣ ਮੂਹਰੇ ਸਾਉਣ ਆ ਜਾਣਾ, ਸਾਉਣ ਦੇ ਵਿੱਚ ਹੈ ਨਾ ਹਰ ਇੱਕ ਚੀਜ਼ ਦੇ ਵਿੱਚ ਕੀੜੀ ਆ ਸੋਰੀ ਸੁੰਡੀ ਵਗੈਰਾ ਜਾਂ ਜਾਲਾ ਜਿਹਾ ਵਗੈਰਾ ਜਾਂ ਸੁੰਡ ਹੈ ਨਾ ਬਹੁਤ ਛੇਤੀ ਪੈਂਦੇ ਨੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ, ਜਾਂ ਆਟਾ ਹੋ ਗਿਆ, ਮਿਰਚਾਂ ਹੋ ਗਈਆਂ, ਮਸਾਲੇ ਹੋ ਗਏ, ਉਹਨਾਂ ਜਾਲਾ ਜਿਹਾ ਪੈ ਜਾਂਦਾ, ਤਾਂ ਆਪਾਂ ਉਹਨਾਂ ਨੂੰ ਵੀ ਧੁੱਪ ਲਵਾਉਂਦੇ ਹਾਂ। ਤੇ ਮੈਨੂੰ ਢੋਲ ਦਾ ਇਹ ਹੁੰਦਾ ਵੀ ਇੱਕ ਵਾਰੀ ਚੰਗੀ ਤਰ੍ਹਾਂ ਬਰੱਸ਼ ਨਾਲ ਵਿੱਚੋਂ ਸਾਫ਼ ਕਰਕੇ ਫਿਰ ਮੈਂ ਆਟਾ ਪਾਵਾਂ ਸੁਕਾ ਕੇ ਚੰਗੀ ਤਰ੍ਹਾਂ। ਤੇ ਜਿਹੜਾ ਢੋਲ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਗਾ ਸਟੀਲ ਦਾ, ਤਾਂ ਤੇ ਆਪਾਂ ਅੱਜ ਕੱਲ੍ਹ ਹੈ ਨਾ ਮੋਸਟਲੀ ਲੋਕ ਇੱਦਾਂ ਦੇ ਢੋਲ ਹੀ ਲੈਂਦੇ ਨੇ। ਤੇ ਮੈਂ ਇਹ ਵੀ ਮਤਲਬ ਕਿ ਹੌਲੀ ਹੌਲੀ ਕਰਕੇ, ਪਹਿਲਾਂ ਮੇਰੇ ਕੋਲ ਹੈ ਨਹੀਂ ਸੀ ਜੀ ਚੀਜ਼ਾਂ, ਤੇ ਮੈਂ ਹੌਲੀ ਹੌਲੀ ਕਰਕੇ ਇਹ ਵੀ ਬਣਾਇਆ। ਤੇ ਇੱਕ ਇੱਦਾਂ ਦੀ ਢੋਲ ਹੋਰ ਲੈਤਾ ਮੈਂ, ਉਹ ਥੋੜ੍ਹਾ ਜਿਹਾ ਵੱਡਾ, ਉਹ ਚੀਨੀ ਵਾਸਤੇ ਬਣਾਇਆ। ਤੇ ਮੈਨੂੰ ਬਸ ਇਹ ਹੁੰਦਾ ਵੀ ਮੇਰੇ ਬੱਚੇ ਲਈ ਮੈਂ ਹਰ ਇੱਕ ਚੀਜ਼ ਹੈ ਨਾ, ਹਰ ਇੱਕ ਮਾਂ ਬਾਪ ਦੀ ਖੁਆਇਸ਼ ਹੁੰਦੀ ਹੈ ਵੀ ਅਸੀਂ ਆਪਣੇ ਬੱਚੇ ਲਈ ਚੀਜ਼ ਬਣਾ ਕੇ ਰੱਖੀਏ। ਮੈਨੂੰ ਇਹ ਆ ਵੀ ਮੇਰਾ ਬੱਚਾ ਕਦੇ ਕਿਸੇ ਚੀਜ਼ ਲਈ ਹੈ ਨਾ ਵੀ ਐਂ ਤਰਸੇ ਨਾ ਜਾਂ ਕਿਸੇ ਅੱਗੇ ਹੱਥ ਨਾ ਉਹਨੂੰ ਅੱਡਣਾ ਪਵੇ। ਤੇ ਬਸ ਇਸੇ ਕਰਕੇ ਮੈਂ ਮਤਲਬ ਕਿ ਬਾਕੀ ਮੈਨੂੰ ਇਹ ਹੁੰਦਾ ਵੀ ਮੈਂ ਇੱਦਾਂ ਦੀ ਚੀਜ਼ ਬਣਾਵਾਂ ਜਿਹੜੀ ਉਹਨਾਂ ਦੇ ਕੰਮ ਆ ਸਕੇ ਅੱਗੇ ਜਾ ਕੇ, ਵੀ ਵਧੀਆ ਬਣਾਵਾਂ। ਤੇ ਵੀ ਨਾ ਕਿ ਵੀ ਜਿਵੇਂ ਹੁਣ ਅੱਜ ਕੱਲ੍ਹ ਐਂ ਹੁੰਦਾ ਕਈ ਵਾਰੀ ਆਪਾਂ ਹਲਕੀ ਚੀਜ਼ ਲੈ ਲੈਂਦੇ ਹਾਂ ਤੇ ਫਿਰ ਉਹ ਛੇਤੀ ਟੁੱਟ ਜਾਂਦੀ ਆ। ਤੇ ਇਹ ਢੋਲ ਬਹੁਤ ਵਧੀਆ ਜੀ, ਬਹੁਤ ਹੈਵੀ ਆ ਇਹ। ਤੇ ਦੂਜਾ ਚੀਨੀ ਵਾਲਾ ਵੀ ਆਪਣਾ ਢੋਲ ਇਹਦੇ ਵਰਗਾ ਹੀ, ਉਹ ਥੋੜ੍ਹਾ ਸਾਈਜ਼ ਦੇ ਵਿੱਚ ਉਹ ਵੱਡਾ ਗਾ।
ਅਤੇ ਇੱਦਾਂ ਦੀ ਇੱਕ ਮੈਂ ਇਸ ਤੋਂ ਜਿੰਨਾ ਇਹ ਢੋਲ ਆ, ਇਹਦੇ ਅੱਧ ਤੱਕ ਇੱਕ ਥੋੜ੍ਹੀ ਢੋਲੀ ਜਿਹੀ ਬਣਾ ਕੇ ਰੱਖੀ ਹੋਈ ਆ, ਜਿਵੇਂ ਚਾਹ ਪੱਤੀ ਵਗੈਰਾ ਪਾਉਣੀ ਹੋਵੇ ਉਹਦੇ ਵਾਸਤੇ। ਕਿਉਂਕਿ ਖੇਤੀਬਾੜੀ ਵਾਲੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਫਿਰ ਰਾਸ਼ਨ ਵਗੈਰਾ ਜਿਹੜਾ ਹੈ ਨਾ ਆਪਾਂ ਛੇ ਮਹੀਨੇ ਦਾ ਇਕੱਠਾ ਚਾਹ ਪੱਤੀ, ਚੀਨੀ ਵਗੈਰਾ ਤਾਂ ਰੱਖਦੇ ਹੀ ਹਾਂ। ਬਾਕੀ ਦਾਲਾਂ ਦੂਲਾਂ ਤਾਂ ਚਲੋ ਹੁੰਦੀਆਂ ਵੀ ਆਪਾਂ ਮਹੀਨੇ ਦੋ ਮਹੀਨੇ ਜਾਂ ਆਪਾਂ ਪੰਦਰਾਂ ਕੁ ਦਿਨਾਂ ਦੀ ਲੈ ਆਉਂਦੇ ਹਾਂ, ਵੀ ਉਹਦਾ ਤਾਂ ਆਪਾਂ ਥੋੜ੍ਹੀ ਵਰਤਣੀ ਹੁੰਦੀ ਆ ਹੈ ਨਾ, ਵੀ ਨਾਲੇ ਕੀੜਾ ਕੂੜਾ ਪੈਣ ਦਾ ਡਰ ਹੁੰਦਾ ਉਹ 'ਚ। ਅਤੇ ਬਾਕੀ ਆਟੇ ਵਾਲਾ ਢੋਲ ਵੀ ਜੀ ਸਾਡਾ ਇਹ ਥੋੜ੍ਹਾ ਵੱਡਾ ਗਾ, ਆਟਾ ਅਸੀਂ ਇੰਨਾ ਨਹੀਂ ਭਿਉਂਦੇ, ਫੈਮਿਲੀ ਸਾਡੀ ਤੁਹਾਨੂੰ ਪਤਾ ਹੀ ਆ ਵੀ ਛੋਟੀ ਹੈਗੀ। ਆਟਾ ਅਸੀਂ ਵੀਹ ਤੀਹ ਕੁ ਕਿੱਲੋ ਹੀ ਭਿਉਂਦੇ ਹਾਂ, ਹੁਣ ਥੋੜ੍ਹਾ ਜਿਹਾ ਵੱਧ ਭਿਉਂਦੇ ਹਾਂ ਕਿਉਂਕਿ ਹੁਣ ਆਪਣੇ ਤਿੰਨ ਡੋਗ ਨੇ, ਉਹਨਾਂ ਦੀ ਰੋਟੀ ਬਣਾਉਣੀ ਹੁੰਦੀ ਆ, ਫਿਰ ਹੈਵੀ ਹੈਵੀ ਰੋਟੀਆਂ ਬਣਦੀਆਂ ਉਹਨਾਂ ਦੀਆਂ। ਅਤੇ ਬਾਕੀ ਤੁਸੀਂ ਜੇ ਤੁਹਾਡੇ ਰੱਖੇ ਹੋਏ ਨੇ, ਤੁਸੀਂ ਵੀ ਜੀ ਐਡਵਾਈਸ ਜ਼ਰੂਰ ਕਰਿਓ ਵੀ ਆਪਾਂ ਉਹਨਾਂ ਨੂੰ ਪਾ ਸਕਦੇ ਹਾਂ ਕੁਛ ਹੋਰ, ਜਿਵੇਂ ਦਲੀਆ ਵਗੈਰਾ। ਅਤੇ ਫਿਰ ਆਪਾਂ ਉਹ ਚੀਜ਼ ਸ਼ੁਰੂ ਕਰ ਦਾਂਗੇ। ਲਓ ਜੀ, ਇੱਥੇ ਮੈਂ ਢੋਲ ਦਾ ਢੋ ਢੱਕਣ ਧੋਣ ਲੱਗ ਗਈ ਹਾਂ। ਢੋਲ ਮੈਂ ਧਰੇ ਸੀ ਮੰਜੇ ਦੇ ਉੱਤੇ, ਮੂਧਾ ਮਾਰਿਆ ਸੀ, ਮੈਂ ਕਿਹਾ ਸੁੱਕ ਜੂ, ਫਿਰ ਮੈਂ ਉਹ 'ਚ ਆਟਾ ਪਾ ਦੂੰ। ਬਾਕੀ ਹੁਣ ਆਪਾਂ ਵੀਡੀਓ the we and ਕਰਾਂਗੇ ਜੀ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਅਤੇ ਆਪਾਂ ਕਿੱਦਾਂ ਦੀ ਹੋਰ ਵੀਡੀਓਜ਼ ਲੈ ਕੇ ਆਈਏ। ਫਿਰ ਆਪਾਂ ਉਸੇ ਤਰ੍ਹਾਂ ਦੀ ਉਸੇ ਰੂਟੀਨ ਵਰਕ ਜਾਂ ਹੈ ਨਾ ਆਪਾਂ ਉੱਦਾਂ ਦੀ ਵੀਡੀਓਜ਼ ਲੈ ਕੇ ਆਵਾਂਗੇ। ਅਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।